ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਮੋਗੇ ਤੋਂ ਡਾਕਟਰ Amrik Singh Kanda. ਤੁਸੀਂ ਮੇਰੇ ਪ੍ਰੋਗਰਾਮ ਅਕਸਰ ਰੇਡੀਓ 'ਤੇ ਸੁਣਦੇ ਰਹਿੰਦੇ ਹੋ ਅਤੇ ਅਖਬਾਰਾਂ ਵਿੱਚ ਸਿਹਤ ਸੰਬੰਧੀ ਆਰਟੀਕਲਸ ਤੁਸੀਂ ਮੇਰੇ ਪੜ੍ਹਦੇ ਰਹਿੰਦੇ ਹੋ। ਸੋ ਹਰ ਰੋਜ਼ ਮੈਂ ਤੁਹਾਡੇ ਲਈ ਸਿਹਤ ਸੰਬੰਧੀ ਕੋਈ ਨਾ ਕੋਈ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦਾ ਵਾਂ। ਅੱਜ ਮੈਂ ਤੁਹਾਡੇ ਲਈ, ਗਰਮੀਆਂ ਬਹੁਤ ਨੇ, ਖਾਸ ਕਰਕੇ ਮੈਂ ਇੰਡੀਆ ਦੀ ਗੱਲ ਕਰ ਰਿਹਾ, ਗੂੰਦ ਕਤੀਰਾ ਜਿਹੜਾ ਗਰਮੀਆਂ ਦਾ ਅਨਮੋਲ ਤੋਹਫਾ ਹੈ ਉਹ ਮੈਂ ਦੱਸਣ ਜਾ ਰਿਹਾ। ਗੂੰਦ ਕਤੀਰਾ ਨਵੀਂ ਜਨਰੇਸ਼ਨ ਨੂੰ ਪਤਾ ਹੋਵੇ ਜਾਂ ਸ਼ਾਇਦ ਨਾ ਪਤਾ ਹੋਵੇ, ਅਤੇ ਗੂੰਦ ਕਤੀਰਾ ਬਹੁਤ ਸਾਰੇ ਲੋਕ ਕਤੀਰਾ ਗੂੰਦ ਕਹਿੰਦੇ ਨੇ ਅਤੇ ਕਈ ਇਹਨੂੰ ਗੂੰਦ ਕਤੀਰਾ, ਇੱਕੋ ਗੱਲ ਹੀ ਹੈ। ਦਰਅਸਲ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਇਹ ਗੁਣਾਂ ਦੀ ਗੁਥਲੀ ਹੈ। ਗੂੰਦ ਕਤੀਰਾ ਦਰਖਤ ਤੋਂ, ਗੂੰਦ ਕਤੀਰਾ ਜਿਹੜਾ ਦਰਖਤ ਤੋਂ ਜਿਹੜਾ ਨਿਕਲਣ ਵਾਲੀ ਗੂੰਦ ਉਹਦੇ ਸੱਕ ਤੋਂ, ਇਹਦੇ ਜਿਹੜੇ ਦਰਖਤ ਹੈ ਉਹ ਕੰਡੇਦਾਰ ਦਰਖਤ ਗਰਮ ਪਥਰੀਲੇ ਇਲਾਕਿਆਂ 'ਚ ਇਹ ਪਾਇਆ ਜਾਂਦਾ। ਇਸ ਦਾ ਸੱਕ ਕੱਟਣ 'ਤੇ ਤਰਲ ਨਿਕਲਦਾ, ਜਿਹੜਾ ਬਾਅਦ 'ਚ ਜੰਮ ਕੇ ਸਫੇਦ ਪੀਲਾ ਹੋ ਜਾਂਦਾ ਅਤੇ ਫਿਰ ਦਰਖਤ ਦੀ ਗੂੰਦ ਕਹਿਲਾਉਂਦਾ। ਗੂੰਦ ਕਤੀਰਾ ਤਸੀਰ 'ਚ ਠੰਡਾ ਹੁੰਦਾ, ਇਸ ਦਾ ਗਰਮੀਆਂ ਸੇਵਨ ਕਰਨਾ ਚਾਹੀਦਾ। ਸਰਦੀਆਂ 'ਚ ਇਸ ਦਾ ਸੇਵਨ ਵੱਡੇ ਜੋੜਾਂ ਲਈ ਠੀਕ ਨਹੀਂ ਮੰਨਿਆ ਜਾਂਦਾ ਅਤੇ ਗਠੀਏ ਵਾਲੇ ਰੋਗੀਆਂ ਲਈ ਬਹੁਤ ਹਾਰਮਫੁੱਲ ਹੁੰਦਾ। ਸੋ ਇਸ ਦੇ ਸੇਵਨ ਨਾਲ ਸਰੀਰ 'ਚ ਤਾਕਤ ਬਣੀ ਰਹਿੰਦੀ ਹੈ ਅਤੇ ਪਿਸ਼ਾਬ 'ਚ ਜਲਨ ਅਤੇ ਪਿਸ਼ਾਬ ਨਾਲ ਸੰਬੰਧਿਤ ਬਿਮਾਰੀ ਇਸ ਰਾਮਬਾਣ ਦੇ ਵਾਂਗ ਕੰਮ ਕਰਦਾ। ਗੂੰਦ ਕਤੀਰੇ ਦਾ ਪ੍ਰਯੋਗ ਭਿੰਨ ਭਿੰਨ ਬਿਮਾਰੀਆਂ 'ਤੇ ਕੀਤਾ ਜਾਂਦਾ ਹੈ। ਆਓ ਜਾਣੀਏ ਗੂੰਦ ਕਤੀਰਾ ਦੇ ਗੁਣ ਕੀ ਹੈ। ਗੂੰਦ ਕਤੀਰਾ ਸਰੀਰ ਦੇ ਖੂਨ ਨੂੰ ਗਾੜ੍ਹਾ ਕਰਦਾ, ਦਿਲ ਨੂੰ ਮਜ਼ਬੂਤ ਕਰਦਾ, ਅੱਖਾਂ ਦੀ ਖਾਰਸ਼ ਨੂੰ ਦੂਰ ਕਰਕੇ ਅੱਖਾਂ ਨੂੰ ਤਾਕਤਵਰ ਬਣਾਉਂਦਾ। ਇਹ ਸਰੀਰ 'ਚ ਨਿਕਲਣ ਵਾਲੇ ਖੂਨ ਨੂੰ ਰੋਕਦਾ, ਸਾਹ ਰੋਗ ਨੂੰ ਠੀਕ ਕਰਦਾ, ਖਾਂਸੀ ਨੂੰ ਖਤਮ ਕਰਕੇ ਕਫ ਨੂੰ ਖਤਮ ਕਰਦਾ। ਇਹ ਛਾਤੀ ਦੀ ਆਵਾਜ਼, ਜਿਵੇਂ ਖੜਖੜ ਦੀ ਆਵਾਜ਼ ਹੁੰਦੀ ਛਾਤੀ 'ਚੋਂ, ਫੇਫੜਿਆਂ ਦੇ ਜ਼ਖਮਾਂ ਨੂੰ ਠੀਕ ਕਰਦਾ। ਸੋ ਇਸ ਦਾ ਪ੍ਰਯੋਗ ਜਿਹੜਾ ਜ਼ਹਿਰ ਉਤਾਰਨ ਵਾਸਤੇ ਵੀ ਠੀਕ ਕੀਤਾ ਜਾਂਦਾ, ਪ੍ਰਯੋਗ ਕੀਤਾ ਜਾਂਦਾ। ਸੋ ਖਾਸ ਕਰਕੇ ਗਰਮ ਮਿਜਾਜ ਵਾਲੇ ਵਿਅਕਤੀ, ਜਿਨ੍ਹਾਂ ਨੂੰ ਗਰਮੀ ਤਸੀਰ ਗਰਮ ਹੁੰਦੀ ਹੈ, ਉਹਨਾਂ ਦਾ ਜ਼ਹਿਰ ਬਹੁਤ ਛੇਤੀ ਉਤਾਰਦਾ। ਪਿਸ਼ਾਬ 'ਚ ਜਲਨ, ਮਾਸਿਕ ਧਰਮ ਘੱਟ ਆਉਣਾ, ਹੱਥਾਂ ਪੈਰਾਂ 'ਚ ਜਲਨ, ਸਿਰ ਦੀ ਜਲਨ, ਖੁਸ਼ਕੀ, ਜ਼ਿਆਦਾ ਪਿਆਸ ਲੱਗਣਾ ਆਦਿ ਰੋਗਾਂ ਲਈ ਠੀਕ ਹੈ।
ਸੋ ਮੈਂ ਉਹਨਾਂ ਦੇ ਲਾਭ ਦੇ ਫਾਇਦੇ ਦੱਸਣ ਜਾ ਰਿਹਾ। ਕਮਜ਼ੋਰੀ ਅਤੇ ਥਕਾਨ ਦੂਰ ਕਰੇ। ਥਕਾਨ, ਕਮਜ਼ੋਰੀ, ਗਰਮੀ ਦੇ ਕਾਰਨ ਚੱਕਰ ਆਉਣਾ, ਉਲਟੀ, ਮਾਈਗ੍ਰੇਨ ਵਰਗੀਆਂ ਸਮੱਸਿਆਵਾਂ 'ਚ ਗੂੰਦ ਕਤੀਰਾ ਬਹੁਤ ਫਾਇਦੇਮੰਦ ਹੈ। ਹਰ ਰੋਜ਼ ਸ਼ਾਮ ਨੂੰ ਭਿਉਂਤੇ ਹੋਏ ਗੂੰਦ ਕਤੀਰੇ ਮਿਸ਼ਰੀ ਜਾਂ ਸ਼ਰਬਤ ਪਾ ਕੇ ਪੀਣ ਨਾਲ ਜਿਹੜੀ ਪਿੱਤ ਹੁੰਦੀ ਆ ਉਹ ਠੀਕ ਹੋ ਜਾਂਦੀ ਹੈ। ਪਿੱਤ ਮਤਲਬ ਜਿਹੜਾ ਆਪਣਾ ਸਰੀਰ 'ਚ ਗਰਮੀ ਹੁੰਦੀ ਹੈ। ਖੂਨ ਦੀ ਸਮੱਸਿਆ ਠੀਕ ਕਰੇ। ਗੂੰਦ ਕਤੀਰੇ 'ਚ ਭਰਪੂਰ ਮਾਤਰਾ ਪ੍ਰੋਟੀਨ, ਫੋਲਿਕ ਐਸਿਡ ਵਰਗੇ ਤੱਤ ਪਾਏ ਜਾਂਦੇ ਨੇ। ਇਹ ਸਰੀਰ ਦੇ ਖੂਨ ਨੂੰ ਗਾੜ੍ਹਾ ਕਰਦਾ ਅਤੇ 10 ਤੋਂ 20 ਗ੍ਰਾਮ ਗੂੰਦ ਕਤੀਰਾ ਰਾਤ ਨੂੰ ਮਿੱਟੀ ਜਾਂ ਕੱਚ ਦੇ ਭਾਂਡੇ 'ਚ ਭਿਉਂ ਕੇ ਸਵੇਰੇ ਮਿਸ਼ਰੀ, ਸ਼ਰਬਤ ਜਾਂ ਦੁੱਧ ਦੇ ਨਾਲ ਪੀਓ। ਇਹ ਖੂਨ ਦੀ ਸਮੱਸਿਆ ਨੂੰ ਠੀਕ ਕਰਦਾ। ਸਿਰ ਦਾ ਦਰਦ ਜਿਹੜਾ ਹੈਗਾ ਉਹ ਲਗਭਗ 4 ਗ੍ਰਾਮ ਮਹਿੰਦੀ ਦੇ ਫੁੱਲ, 3 ਗ੍ਰਾਮ ਗੂੰਦ ਕਤੀਰਾ ਮਿੱਟੀ ਦੇ ਭਾਂਡੇ 'ਚ ਭਿਉਂ ਦਿਓ। ਸਵੇਰੇ ਮਿਸ਼ਰੀ ਦੇ ਨਾਲ ਪੀਸ ਕੇ ਪੀਓ। ਇਸ ਨਾਲ ਸਿਰ ਦਰਦ ਤੋਂ ਇਲਾਵਾ ਜਲਨ, ਵਾਲਾਂ ਦਾ ਝੜਨਾ ਬੰਦ ਹੋ ਜਾਵੇਗਾ। ਗਲੇ ਦੀ ਗੰਢ ਦਾ ਹੋਣਾ, ਸੋ ਇਹਦੇ ਲਈ 2 ਹਿੱਸੇ ਗੂੰਦ ਕਤੀਰਾ, 2 ਹਿੱਸੇ ਇੱਕ ਨਾਨ ਖਵਾ ਹੁੰਦੀ ਜੀ, ਨਾਨ ਖਵਾ ਨੂੰ ਬਰੀਕ ਧਨੀਏ ਦੇ ਪੱਤਿਆਂ 'ਤੇ ਰਸ 'ਚ ਮਿਲਾ ਕੇ ਗਲੇ 'ਤੇ ਲੇਪ ਕਰੋ, ਗਲੇ ਦੀ ਗੰਢ ਨੂੰ ਆਰਾਮ ਮਿਲਦਾ। ਹਰ ਰੋਜ਼ 10 ਤੋਂ 20 ਗ੍ਰਾਮ ਭਿਉਂਤਾ ਕਤੀਰਾ ਸ਼ਰਬਤ 'ਚ ਮਿਲਾ ਕੇ ਪੀਣ ਨਾਲ ਰੋਗਾਂ ਨੂੰ ਆਰਾਮ ਮਿਲਦਾ ਹੈ। ਸੋ ਇਸਤਰੀ ਰੋਗ ਦੇ 'ਚ ਫਾਇਦੇਮੰਦ ਨੇ। ਇਹ ਔਰਤਾਂ ਦੀ ਕਮਜ਼ੋਰੀ, ਮਹੀਨੇ 'ਚ ਗੜਬੜੀ ਜਾਂ ਲਕੋਰੀਆ ਠੀਕ ਕਰਦਾ ਹੈ। ਇਹ ਅਨੀਮੀਆ ਨੂੰ ਠੀਕ ਕਰਦਾ ਹੈ। ਗਰਮੀਆਂ ਗਰਮੀ ਹਰ ਉਮਰ ਦੀਆਂ ਔਰਤਾਂ, ਕੁੜੀਆਂ ਨੂੰ ਇਹ ਸੇਵਨ ਕਰਨਾ ਚਾਹੀਦਾ। ਹੱਥਾਂ ਪੈਰਾਂ ਦੀ ਜਲਨ, ਸਰੀਰ 'ਚ ਹੱਥ, ਪੈਰ, ਸਿਰ ਜਾਂ ਪਿਸ਼ਾਬ 'ਚ ਕਿਤੇ ਵੀ ਜਲਨ ਹੋਵੇ, ਕਤੀਰਾ ਬਹੁਤ ਲਾਭਦਾਇਕ ਹੈ। ਇਸ ਦਾ ਪ੍ਰਯੋਗ ਗਰਮੀਆਂ 'ਚ ਵੀ ਕਰੋ, ਗਰਮੀਆਂ 'ਚ ਹੀ ਕਰੋ। ਸੋ ਸੁਪਨ ਦੋਸ਼, ਗੂੰਦ ਕਤੀਰਾ ਹਰ ਰੋਜ਼ ਖਾਣ ਨਾਲ ਸੁਪਨ ਦੋਸ਼ ਠੀਕ ਹੋ ਜਾਂਦਾ ਹੈ। ਇਸ ਨੂੰ 12 ਘੰਟੇ ਪਾਣੀ 'ਚ ਭਿਉਂ ਕੇ ਸ਼ਰਬਤ ਜਾਂ ਦੁੱਧ 'ਚ ਮਿਕਸ ਕਰਕੇ ਖਾਓ ਪੀਓ। ਪਿਸ਼ਾਬ ਦੇ ਰੋਗ, ਮੂਤਰ ਰੋਗ ਜਿਹੜੇ ਹੈਗੇ ਆ, ਉਹ ਗੂੰਦ ਕਤੀਰਾ ਬਹੁਤ ਲਾਭਦਾਇਕ ਹੈ ਇਸ ਤੋਂ। ਸੋ ਇਸ ਨੂੰ ਵੱਧ ਤੋਂ ਵੱਧ ਗਰਮੀਆਂ 'ਚ ਸਵੇਰੇ ਸ਼ਾਮ ਖਾਓ, ਵੱਧ ਤੋਂ ਵੱਧ ਮਤਲਬ 10 ਤੋਂ 20 ਗ੍ਰਾਮ। ਸੋ ਦੋਸਤੋ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਖੁਸ਼ ਰਹੋ, ਤੰਦਰੁਸਤ ਰਹੋ। ਸੋ ਇਹੋ ਜਿਹੇ ਆਰਟੀਕਲਸ ਜਿਹੜੇ ਹੈਗੇ ਆ ਤੁਸੀਂ ਅਕਸਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਦੋਸਤੋ, ਇਹ ਜ਼ਰੂਰੀ ਹੈ ਕਿਉਂਕਿ ਕੋਈ ਪਤਾ ਨਹੀਂ ਕਦੋਂ ਕਿਹਦਾ ਵਾਜਾ ਵੱਜ ਜਾਣਾ। ਸੋ ਤੰਦਰੁਸਤ ਰਹੋ, ਖੁਸ਼ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ। ਕਰ ਭਲਾ ਹੋ ਭਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।